ਹਾਂਜੀ ਦੋਸਤੋ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਸੱਤ ਬਦਲਾਅ ਹੋਣ ਜਾ ਰਹੇ ਨੇ, ਜਿਨ੍ਹਾਂ ਦਾ ਆਪਣੀ ਜ਼ਿੰਦਗੀ ਦੇ ਵਿੱਚ ਅਸਰ ਦੇਖਣ ਨੂੰ ਮਿਲੂਗਾ। ਨੰਬਰ ਇੱਕ ਤੇ ਹੈਗਾ ਅਕਾਊਂਟ ਦੀ K Y C। ਜਿੱਥੇ ਵੀ ਤੁਹਾਡਾ ਬੈਂਕ ਅਕਾਊਂਟ ਚੱਲਦਾ ਹੈ, ਉੱਥੇ K Y C ਕਰਾਉਣਾ ਲਾਜ਼ਮੀ ਕਰ ਦਿੱਤਾ ਗਿਆ ਹੈ। ਹਰੇਕ ਬਾਰਾਂ ਮਹੀਨੇ ਬਾਅਦ ਤੁਸੀਂ ਆਪਣੀ K Y C ਜ਼ਰੂਰੀ ਕਰਾਉਣੀ ਹੈ। ਨੰਬਰ ਦੋ ਤੇ ਹੈ U P I ਦੀ ਜਿਹੜੀ ਲਿਮਟ ਹੈ, Google Pay, PhonePe ਤੋਂ ਆਪਾਂ ਜਿਹੜੇ ਪੈਸੇ ਟ੍ਰਾਂਸਫਰ ਕਰਦੇ ਹਾਂ, ਉਸ ਦੀ ਲਿਮਟ ਇੱਕ ਲੱਖ ਤੋਂ ਵਧਾ ਕੇ ਦੋ ਲੱਖ ਰੁਪਏ ਤੱਕ ਕਰ ਦਿੱਤੀ ਹੈ। ਹੁਣ ਆਪਾਂ ਪਹਿਲੇ ਚੌਵੀ ਘੰਟਿਆਂ ਦੇ ਵਿੱਚ ਦੋ ਲੱਖ ਰੁਪਏ ਤੱਕ ਜਿਹੜਾ ਪੈਸਾ ਉਹ ਟ੍ਰਾਂਸਫਰ ਕਰ ਸਕਦੇ ਹਾਂ। ਨੰਬਰ ਤਿੰਨ ਤੇ ਜਿਹੜੇ ਸਮਾਰਟ ਬਿਜਲੀ ਵਾਲੇ ਮੀਟਰ ਲੱਗੇ ਹੋਏ ਨੇ, ਉਹਨਾਂ ਨੂੰ ਪੰਦਰਾਂ ਤੋਂ ਵੀਹ ਪਰਸੈਂਟ ਦੀ ਰਾਹਤ ਮਿਲਣੀ ਹੈ, ਯਾਨੀ ਕਿ ਬਿੱਲ ਹੈ ਜਿਹੜਾ ਤੁਹਾਡਾ ਉਹ ਹੁਣ ਘੱਟ ਆਊਗਾ। ਨੰਬਰ ਚਾਰ ਤੇ ਆਧਾਰ ਕਾਰਡ ਤੇ ਪੈਨ ਕਾਰਡ ਆਪਸ ਦੇ ਵਿੱਚ ਲਿੰਕ ਕਰਨੇ ਜ਼ਰੂਰੀ ਕਰਤੇ ਨੇ। ਅਗਰ ਤੁਹਾਡਾ ਪੈਨ ਆਧਾਰ ਨਾਲ ਲਿੰਕ ਨਹੀਂ ਹੁੰਦਾ, ਤਾਂ ਤੁਹਾਨੂੰ ਪੈਨ ਕਾਰਡ ਨਾਲ ਸੰਬੰਧਿਤ ਜਿਹੜੇ ਵੀ ਕੰਮ ਨੇ, ਉਹਨਾਂ ਨੂੰ ਕਰਨ ਦੇ ਵਿੱਚ ਸਮੱਸਿਆ ਆਵੇਗੀ। ਨੰਬਰ ਪੰਜ ਤੇ ਹੈਗਾ ਗੈਸ ਦੀ ਸਬਸਿਡੀ। ਜਿਹੜੇ ਵੀ ਖਾਤੇ ਵਿੱਚ ਤੁਹਾਡੀ ਗੈਸ ਸਿਲੰਡਰ ਦੀ ਸਬਸਿਡੀ ਆਉਂਦੀ ਹੈ, ਉਹ ਖਾਤਾ ਤੁਹਾਨੂੰ ਵੈਰੀਫਾਈ ਕਰਾਉਣਾ ਲਾਜ਼ਮੀ ਹੈ। ਅਗਰ ਵੈਰੀਫਾਈ ਨਹੀਂ ਹੋਵੇਗਾ, ਤਾਂ ਤੁਹਾਨੂੰ ਸਬਸਿਡੀ ਖਾਤੇ ਦੇ ਵਿੱਚ ਨਹੀਂ ਆਵੇਗੀ। ਨੰਬਰ ਛੇ ਤੇ ਪੰਜ ਹਜ਼ਾਰ ਤੋਂ ਵੱਧ ਦੀ ਜਿਹੜੀ ਤੁਸੀਂ ਟ੍ਰਾਂਜੈਕਸ਼ਨ ਕਰਦੇ ਹੋ U P I ਤੋਂ, ਉਹ ਤੁਹਾਡੀ ਮੋਨੀਟਰ ਕੀਤੀ ਜਾਵੇਗੀ, ਮਤਲਬ ਕਿ ਇਨਕਮ ਟੈਕਸ ਵੱਲੋਂ ਉਹ ਤੁਹਾਡੀ ਟ੍ਰਾਂਜੈਕਸ਼ਨ ਦੇਖੀ ਜਾਊਗੀ। ਅਗਰ ਕੋਈ ਵੀ ਟ੍ਰਾਂਜੈਕਸ਼ਨ ਇਦਾਂ ਦੀ ਲੱਗਦੀ ਹੈ, ਤਾਂ ਤੁਹਾਨੂੰ ਇਨਕਮ ਟੈਕਸ ਦਾ ਜਿਹੜਾ ਨੋਟਿਸ ਆ ਉਹ ਆ ਸਕਦਾ ਹੈ। ਅਗਰ ਤੁਸੀਂ ਦਸ ਲੱਖ ਤੋਂ ਵੱਧ ਲੈਣ ਦੇਣ ਕਰ ਦਿੰਦੇ ਹੋ, ਤਾਂ ਵੀ ਤੁਹਾਨੂੰ ਇਨਕਮ ਟੈਕਸ ਦਾ ਜਿਹੜਾ ਨੋਟਿਸ ਆ ਉਹ ਆ ਸਕਦਾ, ਤੁਹਾਡੇ ਤੋਂ ਪੁੱਛਿਆ ਜਾ ਸਕਦਾ ਹੈ ਕਿਸੇ ਵੀ ਟ੍ਰਾਂਜੈਕਸ਼ਨ ਬਾਰੇ। ਸੋ ਨੰਬਰ ਸੱਤ ਤੇ ਹੈ, ਜਿਹੜੀਆਂ ਸਰਕਾਰ ਦੀਆਂ ਸਕੀਮਾਂ ਜਾਂ ਜੋ ਵੀ ਚੱਲਦੀਆਂ ਨੇ, ਪਹਿਲਾਂ ਉਹਨਾਂ ਵਾਸਤੇ ਆਪਾਂ ਨੂੰ ਅਲੱਗ-ਅਲੱਗ ਪੋਰਟਲਾਂ ਤੋਂ ਦੇਖਣਾ ਪੈਂਦਾ ਸੀ। ਸੋ ਹੁਣ ਸਾਰਿਆਂ ਵਾਸਤੇ ਹੀ ਇੱਕ ਪੋਰਟਲ ਤਿਆਰ ਕੀਤਾ ਜਾਊਗਾ, ਜਿੱਥੇ ਤੁਸੀਂ ਸਰਕਾਰ ਦੁਆਰਾ ਚਲਾਈਆਂ ਸਕੀਮਾਂ ਬਾਰੇ, ਨੌਕਰੀਆਂ ਬਾਰੇ ਜਾਂ ਹੋਰ ਜਿਹੜੀਆਂ ਵੀ ਜਾਣਕਾਰੀਆਂ ਨੇ, ਉਹ ਸਿਰਫ ਇੱਕ ਪੋਰਟਲ ਤੇ ਹੀ ਦੇਖ ਸਕਦੇ ਹੋ। ਸੋ ਵੀਡੀਓ ਤੁਹਾਨੂੰ ਕਿਵੇਂ ਲੱਗੀ, ਜਾਣਕਾਰੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ।